ਸ਼ਿਆਮ ਸਿਲਕ ਸਟੋਰ ਵੱਲੋਂ ਰੱਖੜੀ ਮਹਾਂ ਬੰਪਰ ਸੇਲ ਮੇਲਾ ਲਗਾ ਦਿੱਤਾ ਗਿਆ। ਤੁਹਾਨੂੰ ਵਿੱਚ 5000 ਦੀ ਸ਼ਾਪਿੰਗ ਤੇ ਕੂਪਨ ਦਿੱਤੇ ਜਾ ਰਹੇ ਨੇ।
ਫਰਿਜ਼, ਦੂਜਾ ਇਨਾਮ 32 ਇੰਚੀ ਐਲਈਡੀ, ਤੀਸਰਾ ਇਨਾਮ ਆਏਗਾ ਮਿਕਸਰ ਗਰੈਂਡਰ, ਉਸ ਤੋਂ ਬਾਅਦ ਡਿਨਰ ਸੈੱਟ, ਹੋਰ ਵੀ ਬਹੁਤ ਇਨਾਮ ਕੱਢੇ।
ਸਿਲਕ ਸਟੋਰ ਵੱਲੋਂ ਇਸ ਆਈਟਮ ਦਾ ਰੇਟ ਨਿਕਲਿਆ ਹੋਇਆ ਸਿਰਫ 250 ਰੁਪਏ ਦਾ ਸੂਟ ਹੋਊਗਾ, ਫਰੰਟ ਵਰਕ ਨਾਲ ਦੁਪੱਟਾ ਬਹੁਤ ਸੋਹਣਾ। ਡਿਜ਼ਾਈਨ ਇਹਦੇ ਵਿੱਚ ਘੱਟੋ ਘੱਟ 20 ਤੋਂ 25। ਰੇਟ ਕੱਢਿਆ ਸਿਰਫ 395 ਰੁਪਏ। 80, 1050। ਸ਼ਿਆਮ ਸਿਲਕ ਸਟੋਰ ਵੱਲੋਂ ਆਈਟਮ ਦਾ ਰੇਟ ਕੱਢਿਆ ਗਿਆ 495 ਰੁਪਏ। ਪੀਸ ਆ, ਟੋਟਲ ਹੈਂਡ ਵਰਕ, ਬਾਜ਼ੂ ਵਰਕ ਨਾਲ ਹੋਇਆ ਹੋਇਆ, ਦੁਪੱਟਾ ਵੀ ਬਹੁਤ ਸੋਹਣਾ।
ਸੇਲ ਹੋਈ ਹੈ 1 ਜੁਲਾਈ 2025 ਤੋਂ ਸਟਾਰਟ ਹੋਈ ਹੈ ਜੀ ਰੱਖੜੀ ਬੰਪਰ ਸੇਲ ਮੇਲਾ, ਜਿਹੜੀ ਕਿ 15 ਅਗਸਤ ਤੱਕ ਚੱਲੂਗੀ।
ਹੋਇਆ ਹੋਇਆ, ਬਾਟਮ ਤੇ ਵਰਕ ਆਏਗਾ, ਨਾਲ ਵਿਸਕੋਸ ਡਿਜੀਟਲ ਦੁਪੱਟਾ ਆਏਗਾ। ਪਾਰਟੀ ਵੇਅਰ ਲੁੱਕ ਦੀਆਂ ਆਈਟਮਾਂ, ਮਾਰਕੀਟ ਪ੍ਰਾਈਸ 2200 ਤੋਂ 3500।
ਸਮਰਾਲਾ ਸ਼ਹਿਰ ਦੇ ਵਿੱਚ ਖੁੱਲਿਆ ਕੱਪੜੇ ਦਾ ਨਵਾਂ ਸ਼ੋਰੂਮ। ਸ਼ਿਆਮ ਸਿਲਕ ਸਟੋਰ ਦੇ ਵੱਲੋਂ ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਮਹਾਂ ਬੰਪਰ ਸੇਲ ਮੇਲਾ ਲਗਾਇਆ ਗਿਆ ਹੈ, ਜਿਸ ਦੀ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਹੈਪੀ ਦੱਤਾ ਨੇ ਕਿਹਾ ਕਿ 5000 ਰੁਪਏ ਦੇ ਕੱਪੜੇ ਦੀ ਖਰੀਦ ਦੇ ਉੱਤੇ ਇੱਕ ਲੱਕੀ ਕੂਪਨ ਦਿੱਤਾ ਜਾਵੇਗਾ, ਜਿਸ ਦਾ ਡਰਾ 15 ਅਗਸਤ ਸ਼ਾਮ ਨੂੰ ਸਭ ਦੇ ਸਾਹਮਣੇ ਕੱਢਿਆ ਜਾਵੇਗਾ। ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਲੱਕੀ ਕੂਪਨ ਦੇ ਵਿੱਚ ਐਲਈਡੀ ਟੀਵੀ, ਫਰਿਜ਼, ਜੂਸਰ, ਮਿਕਸਰ ਗਰੈਂਡਰ, ਡਿਨਰ ਸੈੱਟ ਤੇ ਹੋਰ ਵੀ ਕਈ ਤਰ੍ਹਾਂ ਦੇ ਇਨਾਮ ਰੱਖੇ ਗਏ ਨੇ। ਉਹਨਾਂ ਗ੍ਰਾਹਕਾਂ ਨੂੰ ਅਪੀਲ ਕੀਤੀ, ਇੱਕ ਵਾਰੀ ਉਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿੱਤਾ ਜਾਵੇ।
ਗੁਰਪ੍ਰੀਤ ਜੀ।
ਕਿਹੜਾ ਪਿੰਡ ਜੀ?
ਸਮਰਾਲੇ ਤੋਂ ਜੀ, ਲੋਕਲ।
ਸ਼ਾਪਿੰਗ ਕਰਨ ਆਏ ਸ਼ਿਆਮ ਸਿਲਕ ਸਟੋਰ?
ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ, ਬੈਸਟ ਸਰਵਿਸ। ਮੈਨੂੰ ਨਹੀਂ ਲੱਗਦਾ ਇੰਨੀ ਵਧੀਆ ਸਰਵਿਸ ਮੈਂ ਕਿਸੇ ਪਹਿਲਾਂ ਕਲੋਥ ਸ਼ਾਪ ਤੇ ਦੇਖੀ ਹੋਣੀ ਆ, ਤੇ ਖਾਸ ਕਰ ਤੁਹਾਡੀ ਬੋਲੀ ਜਨਾਬ।
ਇਹ ਗੱਲ ਕਰੀਏ ਇਹਨਾਂ ਦਾ ਜਿਹੜਾ ਇਹਨਾਂ ਨੇ ਰੱਖੜੀ ਤੇ ਸਕੀਮ ਲਾਈ ਆ, ਤੇ ਤੁਸੀਂ ਵੀ ਉਹਦਾ ਲਾਭ ਲਿਆ ਕੁਝ?
ਬਹੁਤ ਸਰਾਹਨਾ ਹੈ ਜੀ। ਜੀ। ਬਹੁਤ, ਮਤਲਬ ਅਸੀਂ ਨਾ ਉਸ ਹਿਸਾਬ ਨਾਲ ਬਹੁਤ ਜ਼ਿਆਦਾ ਲਾਭ ਲਿਆ। ਸਾਡੇ ਲਈ ਪ੍ਰਾਈਸਿਸ ਬਹੁਤ ਵਧੀਆ ਸੀਗੇ, ਕਿਉਂਕਿ ਜਿੱਦਾਂ ਰੱਖੜੀ ਦਾ ਅਸੀਂ ਸੋਚਿਆ ਨਹੀਂ ਸੀ ਕਿ ਇੰਨੇ ਸਸਤੇ ਕਲੋਥ ਸਾਨੂੰ ਮਿਲ ਜਾਣਗੇ ਕਿਤੇ। ਬਹੁਤ ਵਧੀਆ ਪ੍ਰਾਈਸਿਸ ਨੇ। ਮੈਂ ਸਾਰਿਆਂ ਨੂੰ ਰੈਕਮੈਂਡ ਕਰਦਾ ਕਿ ਜਰੂਰ ਇੱਕ ਵਾਰੀ ਵਿਜ਼ਿਟ ਕਰੋ, ਤੇ ਬਾਕੀ ਤੁਹਾਡੀ ਸਾਰੀ ਸਰਵਿਸ ਤੁਹਾਡੀ ਤੇ ਇੱਕ ਇੱਕ ਜਾਣੇ ਨੂੰ ਮਤਲਬ ਹੈਂਡਲ ਕਰਨ ਲਈ ਦੋ ਦੋ ਬੰਦੇ ਰੱਖੇ ਨੇ। ਬਹੁਤ ਵਧੀਆ ਹੈ, ਸਰਵਿਸ ਗੁੱਡ ਲੱਗੀ। ਤੇ ਜੋ ਮਾਲਕ ਆਫ ਕੋਰਸ ਤੁਸੀਂ ਸਾਰੇ ਹੈ ਨਾ, ਇੰਨੀ ਮਿੱਠੀ ਬੋਲੀ ਆ ਜਨਾਬ, ਸਾਰਿਆਂ ਨੂੰ ਦੱਸਦਾ ਮੈਂ, ਇੰਸਟਾਗ੍ਰਾਮ ਵਾਲਿਆਂ ਨੂੰ, ਇਹਨਾਂ ਸਾਰਿਆਂ ਦੀ ਇੰਨੀ ਮਿੱਠੀ ਬੋਲੀ ਆ ਕਿ ਇੱਕ ਵਾਰ ਤੁਸੀਂ ਸ਼ਾਪ ਇੱਥੇ ਵਿਜ਼ਿਟ ਕੀਤਾ, ਮੁੜ ਕੇ ਹੋਰ ਕਿਤੇ ਕੱਪੜੇ ਨਹੀਂ ਲਓਗੇ।
ਠੀਕ ਹੈ, thank you.
Rajinder Singh ji, ਪਿੰਡ ਪਾਲ ਮਾਜਰਾ।
ਤੇ ਸ਼ਾਪਿੰਗ ਕਰਨਾ ਸ਼ਾਮ ਸਿਲਕ ਸਟੋਰ?
ਹਾਂਜੀ।
ਜਿਹੜੀ ਰੱਖੜੀ ਸਕੀਮ ਲਾਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਛੇ ਕੂਪਨ ਲਾਏ ਨੇ।
ਇਹ ਕੂਪਨ ਮਿਲੇ ਜੀ ਤੁਹਾਨੂੰ?
ਹਾਂਜੀ।
ਤੇ ਰੇਟ ਵਗੈਰਾ ਦੀ ਗੱਲ ਕਰੀਏ, ਕਿੱਦਾਂ ਰੇਟ ਨੇ?
ਰੇਟ ਬਿਲਕੁਲ ਜਾਇਜ਼ ਆ ਜੀ।
ਬਿਲਕੁਲ ਜਾਇਜ਼ ਨੇ।
ਹਾਂਜੀ।
ਤੇ 15 ਤਰੀਕ ਨੂੰ ਕੂਪਨ ਕੱਢਣਾ ਹੈ, ਉਸ ਦਿਨ ਤੋਂ ਤੁਸੀਂ ਆਓਗੇ ਫਿਰ?
ਹਾਂਜੀ।
ਤੇ ਹੋਰ ਗਾਹਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਗਾਹਕਾਂ ਨੂੰ ਕਹਿੰਦੇ ਵੀ ਫਾਇਦਾ ਉਠਾਓ ਮੌਕੇ ਤੇ, ਸੇਲ ਲੱਗੀ ਹੈ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨਾਮ ਨੀਨਾ।
ਕਿਹੜੇ ਸ਼ਹਿਰ, ਕਿਹੜੇ ਪਿੰਡ ਤੋਂ?
ਇੱਥੋਂ ਘੋੜੇ ਤੋਂ ਹੀ ਆਏ ਅਸੀਂ।
ਤੇ ਕੀ ਕਹਿਣਾ ਚਾਹੁੰਦੇ ਹੋ, ਸ਼ਾਮ ਸਿਲਕ ਸਟੋਰ ਪਹੁੰਚੇ ਹੋ ਅੱਜ ਇਹਨਾਂ ਬਾਰੇ?
ਨਹੀਂ, ਬਹੁਤ ਅੱਛੀ ਆ, ਸਾਰੀ ਵੈਰਾਈਟੀ ਵੀ ਬਹੁਤ ਅੱਛੀ ਆ। ਨੇਚਰ ਵੀ ਸਾਰਿਆਂ ਨੇ ਮਤਲਬ ਬਹੁਤ ਵਧੀਆ ਡੀਲ ਕੀਤਾ ਇਹਨਾਂ ਨੇ। ਹਾਂਜੀ।
ਜੇ ਰੱਖੜੀ ਸਕੀਮ ਦੀ ਗੱਲ ਕਰੀਏ ਤੇ ਉਹਦੇ ਬਾਰੇ?
ਹਾਂ, ਨਹੀਂ, ਬਹੁਤ ਅੱਛੀ ਆ। ਆ ਦੇਖੋ, ਕਹਿਣ ਦੀ ਲੋੜ ਹੀ ਨਹੀਂ ਹੈਗੀ, ਸਾਰਾ ਕੁਝ ਸਾਹਮਣੇ ਆ। ਹਾਂ।
ਕੂਪਨ ਵਗੈਰਾ ਦੀ ਸਕੀਮ ਵੀ ਲਗਾਈ ਹੈ ਇਹਨਾਂ ਨੇ, ਤੇ ਬਾਕੀ ਕਸਟਮਰਾਂ ਨੂੰ ਦੱਸ ਦਿਓ ਕੀ ਸਕੀਮ ਹੈਗੀ ਹੈ ਸਰ।
ਹਾਂਜੀ। ਨਹੀਂ, ਅਸੀਂ ਤਾਂ ਇਹੀ ਕਵਾਂਗੇ ਕਿ ਬਾਰ-ਬਾਰ ਆਓ, ਇੱਕ ਵਾਰ ਨਹੀਂ, ਬਾਰ-ਬਾਰ ਆਓ।
ਕਿੰਨੇ ਕੂਪਨ ਮਿਲਿਆ ਤੁਹਾਨੂੰ?
ਚਾਰ ਮਿਲੇ ਆ ਸਾਨੂੰ।
ਜਿਹੜੇ ਇਹਨਾਂ ਨੇ ਸਕੀਮ ਰੱਖੀ ਹੈ, ਕਿੰਨੇ ਹਜ਼ਾਰ ਰੁਪਏ ਤੱਕ ਜਿਹੜਾ ਹੈਗਾ ਕੱਪੜਾ ਲੈਣ ਨੂੰ ਰੱਖੀ ਹੈ?
5000 ਤੱਕ ਆ। ਹਾਂਜੀ।
ਜੈ ਸ਼੍ਰੀ ਸ਼ਾਮ। ਸਭ ਤੋਂ ਪਹਿਲਾਂ ਸਾਰੇ ਗਾਹਕਾਂ ਨੂੰ ਸ਼ਾਮ ਸਿਲਕ ਸਟੋਰ ਵੱਲੋਂ ਰੱਖੜੀ ਮਹਾ ਬੰਪਰ ਸੇਲ ਮੇਲਾ ਲਗਾ ਦਿੱਤਾ ਗਿਆ, ਤੁਹਾਨੂੰ ਸਭ ਨੂੰ ਪਤਾ, ਜਿਹਦੇ ਵਿੱਚ 5000 ਦੀ ਸ਼ਾਪਿੰਗ ਤੇ ਕੂਪਨ ਦਿੱਤੇ ਜਾ ਰਹੇ ਨੇ, ਜਿਹਦੇ ਵਿੱਚ ਪਹਿਲਾ ਇਨਾਮ ਆਏਗਾ ਫਰਿਜ਼, ਦੂਜਾ ਇਨਾਮ ਆਏਗਾ 32 ਇੰਚੀ ਐਲਈਡੀ, ਤੀਸਰਾ ਇਨਾਮ ਆਏਗਾ ਮਿਕਸਰ ਗਰੈਂਡਰ, ਉਸ ਤੋਂ ਬਾਅਦ ਡਿਨਰ ਸੈੱਟ, ਹੋਰ ਵੀ ਬਹੁਤ ਇਨਾਮ ਕੱਢੇ ਜਾ ਰਹੇ ਨੇ। ਸ਼ਾਪ ਤੇ ਵਿਜ਼ਿਟ ਕਰੋ, ਬਹੁਤ ਬੈਨੀਫਿਟ ਦੇ ਵਿੱਚ ਆਈਟਮਾਂ ਆਈਆਂ ਹੋਈਆਂ ਨੇ। ਤੁਹਾਨੂੰ ਥੋੜੀਆਂ ਆਈਟਮਾਂ 'ਚ ਮੈਂ ਨਿਗਾਹ ਕਢਾਉਣ ਲੱਗਿਆ। ਸਭ ਤੋਂ ਪਹਿਲਾਂ ਇੱਕ ਆਈਟਮ ਆਈ ਆ, 5 ਮੀਟਰ ਆਲ ਓਵਰ ਸੂਟ ਹੋਏਗਾ, ਨਾਲ ਕਾਟਨ ਦਾ ਆਏਗਾ ਦੁਪੱਟਾ। ਕਾਟਨ ਦਾ ਦੁਪੱਟਾ, 5 metre all over suit, cotton ਦਾ ਦੁਪੱਟਾ ਹੋਏਗਾ। ਮਾਰਕੀਟ ਪ੍ਰਾਈਸ 395, 450। ਸ਼ਾਮ ਸਿਲਕ ਸਟੋਰ ਵੱਲੋਂ ਇਸ ਆਈਟਮ ਦਾ ਰੇਟ ਨਿਕਲਿਆ ਹੋਇਆ ਸਿਰਫ 250 ਰੁਪਏ। ਇਸ ਤੋਂ ਬਾਅਦ ਇੱਕ ਅਗਲੀ ਆਈਟਮ ਲੈ ਕੇ ਆਏ ਆ ਪਿਓਰ ਕਰੇਵ ਦੇ ਉੱਪਰ। ਕਰੇਵ ਦਾ ਸੂਟ ਹੋਊਗਾ, ਫਰੰਟ ਵਰਕ ਨਾਲ ਦੁਪੱਟਾ, ਬਹੁਤ ਸੋਹਣਾ ਵਰਕ ਦੁਪੱਟਾ, ਫੋਰ ਸਾਈਡ ਲੇਸ। ਡਿਜ਼ਾਈਨ ਇਹਦੇ ਵਿੱਚ ਘੱਟੋ ਘੱਟ 20 ਤੋਂ 25, ਕਲਰ ਸਾਰਿਆਂ ਦੇ ਵਿੱਚ ਚਾਰ ਚਾਰ, ਜਸਟ ਦੋ ਤਿੰਨ ਡਿਜ਼ਾਈਨ ਹੀ ਨਿਗਾਹ ਕਢਾਉਣ ਲੱਗੇ ਆ। ਮਾਰਕੀਟ ਦੇ ਵਿੱਚ ਆਈਟਮ ਦਾ ਰੇਟ 680, 700। ਸ਼ਾਮ ਸਿਲਕ ਸਟੋਰ ਨੇ ਇਸ ਆਈਟਮ ਦਾ ਰੇਟ ਕੱਢਿਆ ਸਿਰਫ 395 ਰੁਪਏ। ਇਸ ਤੋਂ ਬਾਅਦ ਤੁਹਾਡੇ ਲਈ ਇੱਕ ਆਈਟਮ ਲੈ ਕੇ ਆਏ ਆ ਪਿਓਰ ਕ੍ਰਸ਼ ਦੇ ਉੱਪਰ। ਕ੍ਰਸ਼ ਟਿਸ਼ੂ ਫੈਬਰਿਕ ਹੋਏਗਾ। ਪੰਜ ਕਲਰ ਦੇਖੋ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਮਿਲਣਗੇ। ਡਿਜ਼ਾਈਨ ਇਹਦੇ ਵਿੱਚ ਵੀ ਬਹੁਤ ਮਿਲ ਜਾਣਗੇ। ਦੁਪੱਟਾ ਵੀ ਨਾਲ ਕ੍ਰਸ਼ ਟਿਸ਼ੂ ਦਾ। ਮਾਰਕੀਟ ਦੇ ਵਿੱਚ ਆਈਟਮ ਵਿਕ ਰਹੀ ਆ 980, 1050। ਸ਼ਾਮ ਸਿਲਕ ਸਟੋਰ ਵੱਲੋਂ ਆਈਟਮ ਦਾ ਰੇਟ ਕੱਢਿਆ ਗਿਆ 495 ਰੁਪਏ। ਡਿਜ਼ਾਈਨ ਕੁਆਂਟੀਟੀ ਜਿੰਨੀ ਮਰਜ਼ੀ।
ਇੱਕ ਆਈਟਮ ਬਹੁਤ ਬੈਨੀਫਿਟ ਦੇ ਵਿੱਚ ਕਸਟਮਰ ਲਈ ਲੈ ਕੇ ਆਏ ਆ, pure viscose organza crush tissue shimmer fabric ਦੇ ਉੱਪਰ ਸਿੰਗਲ ਸਿੰਗਲ ਫੋਟੋ ਵਾਲੇ ਡਿਜ਼ਾਈਨ ਨੇ। ਮਾਰਕੀਟ 'ਚ ਜਿਨ੍ਹਾਂ ਦਾ ਪ੍ਰਾਈਸ 2200, 2500, 3000 ਤੱਕ ਹੈ। ਸਟਾਈਲ ਚੈੱਕ ਕਰੋ, ਹੈਂਡ ਵਰਕ ਹੋਇਆ ਹੋਇਆ, ਬਾਟਮ ਤੇ ਵਰਕ ਆਏਗਾ, ਨਾਲ ਵਿਸਕੋਸ ਡਿਜੀਟਲ ਦੁਪੱਟਾ ਆਏਗਾ। ਪਾਰਟੀ ਵੇਅਰ ਲੁੱਕ ਦੀਆਂ ਆਈਟਮਾਂ, ਮਾਰਕੀਟ ਪ੍ਰਾਈਸ 2200 ਤੋਂ 3500। ਸ਼ਾਮ ਸਿਲਕ ਸਟੋਰ ਵੱਲੋਂ ਇਹਨਾਂ ਆਈਟਮਾਂ ਦੇ ਵਿੱਚ ਬਹੁਤ ਫਾਇਦਾ ਦਿੱਤਾ ਗਿਆ, ਸਿਰਫ 1095 ਰੁਪਏ ਦੇ ਵਿੱਚ। ਡਿਜ਼ਾਈਨ ਬਹੁਤ ਨੇ, ਕੁਆਂਟੀਟੀ ਜਿੰਨੀ ਮਰਜ਼ੀ, ਅਲੱਗ-ਅਲੱਗ ਫੈਬਰਿਕ ਆਏਗਾ, hand work, party wear look ਦੀਆਂ ਆਈਟਮਾਂ। ਸਟਾਈਲ ਦਿਖਾ ਦਿਓ, ਬਹੁਤ ਸੋਹਣਾ ਪੀਸ ਆ, ਟੋਟਲ ਹੈਂਡ ਵਰਕ, ਬਾਜ਼ੂ ਵਰਕ ਨਾਲ ਹੋਇਆ ਹੋਇਆ, ਦੁਪੱਟਾ ਵੀ ਬਹੁਤ ਸੋਹਣਾ। ਮਾਰਕੀਟ ਪ੍ਰਾਈਸ 2200, 2500, ਸ਼ਾਮ ਸਿਲਕ ਸਟੋਰ ਦਾ ਰੇਟ ਹੈਗਾ ਸਿਰਫ 1095 ਰੁਪਏ। ਇਸ ਤਰ੍ਹਾਂ ਦੀਆਂ ਹੋਰ ਆਈਟਮਾਂ ਲੈਣ ਲਈ ਇੱਕ ਵਾਰੀ ਸ਼ਾਪ ਤੇ ਵਿਜ਼ਿਟ ਜ਼ਰੂਰ ਕਰਿਓ। ਬਹੁਤ ਰੱਖੜੀ ਮਹਾ ਮਹਾ ਬੰਪਰ ਸੇਲ ਮੇਲੇ ਦੇ ਵਿੱਚ ਗਾਹਕਾਂ ਦਾ ਬਹੁਤ ਫਾਇਦਾ ਹੋ ਰਿਹਾ। ਵਿਜ਼ਿਟ ਜ਼ਰੂਰ ਕਰਿਓ ਸ਼ਾਮ ਸਿਲਕ ਸਟੋਰ। ਐਡਰੈਸ ਹੈਗਾ ਚੰਡੀਗੜ੍ਹ ਰੋਡ, ਸਮਰਾਲਾ, ਨੇੜੇ LIC office.
ਹੈ। ਸਾਡੇ ਸ਼ਿਆਮ ਸਿਲਕ ਸਟੋਰ ਤੇ 1 ਤਰੀਕ ਤੋਂ ਰਾਖੀ ਬੰਪਰ ਸੇਲ ਮੇਲਾ ਚੱਲ ਰਿਹਾ ਹੈ ਜੀ, ਜਿਹਦੇ ਉੱਤੇ ਅਸੀਂ 5000 ਦੇ ਉੱਤੇ ਉੱਪਰ ਕੂਪਨ ਦੇ ਰਹੇ ਹਾਂ ਗ੍ਰਾਹਕ ਨੂੰ, ਜਿਹਦੇ ਵਿੱਚ ਪਹਿਲਾ ਇਨਾਮ ਹੈਗਾ ਜੀ ਫਰਿੱਜ, ਦੂਜਾ ਇਨਾਮ ਹੈਗਾ ਐਲਈਡੀ, ਤੀਜਾ ਇਨਾਮ ਹੈਗਾ ਜੀ <clears throat> microwave oven ਹੈ ਜੀ, ਦੂਜਾ ਮਿਕਸਰ ਗ੍ਰਾਈਂਡਰ ਨੇ ਕੁਛ ਜੀ, ਨਹੀਂ 30 35 ਤਰ੍ਹਾਂ ਦੇ ਸਰਪ੍ਰਾਈਜ਼ ਇਨਾਮ ਨੇ, ਜਿਹੜੇ 15 ਅਗਸਤ ਸ਼ਾਮ ਨੂੰ 6 ਵਜੇ ਸਾਡੇ ਇੰਸਟਾਗ੍ਰਾਮ ਚੈਨਲ ਤੇ ਆਨਲਾਈਨ ਕੱਢਿਆ ਜਾਏਗਾ ਤੇ ਬਾਹਰ ਰੰਗਾ ਰੰਗ ਪ੍ਰੋਗਰਾਮ ਹੋਊਗਾ। ਸਾਡੇ ਉਹ ਸਾਰੇ ਜਿੱਡੇ ਸਾਡੇ ਕਸਟਮਰ ਨੇ, ਉਹਨਾਂ ਨੂੰ ਆਨਲਾਈਨ ਦਿਖਾ ਕੇ ਨਾਲ ਦੀ ਨਾਲ ਪ੍ਰਾਈਜ਼ ਦਿੱਤੇ ਜਾਣਗੇ।
ਇਨਾਮ ਵਗੈਰਾ ਦੀ ਗੱਲ ਕਰੀਏ, ਇਨਾਮ ਵਗੈਰਾ ਕਿਹੜੇ ਕਿਹੜੇ ਰੱਖੇ ਹੋਏ ਆ?
ਸਾਡੇ ਕੋਲ ਪਹਿਲਾ ਇਨਾਮ ਹੈਗਾ ਜੀ ਰੈਫਰੀਜਰੇਟਰ ਫਰਿੱਜ ਹੈ ਜੀ ਸਾਡਾ। ਸੈਕਿੰਡ ਪ੍ਰਾਈਜ਼ ਸਾਡੇ ਕੋਲ LCD ਹੈ ਜੀ। ਤੀਜਾ ਪ੍ਰਾਈਜ਼ ਸਾਡਾ ਹੈਗਾ ਮਿਕਸ ਗ੍ਰਾਈਂਡਰ। ਚੌਥਾ ਸਾਡੇ ਕੋਲ ਹੈਗਾ ਡਿਨਰ ਸੈੱਟ 4, ਮਿਕਸ ਗ੍ਰਾਈਂਡਰ ਤਿੰਨ ਨੇ ਜੀ। ਉਸ ਤੋਂ ਬਾਅਦ ਏਅਰਪੋਡ, ਸਮਾਰਟ ਵਾਚ ਵਗੈਰਾ 30 ਤਰ੍ਹਾਂ ਦੇ ਸਾਡੇ ਕੋਲ ਸਰਪ੍ਰਾਈਜ਼ ਇਨਾਮ ਨੇ ਜੀ।
ਕਿਹੜੀ ਤਰੀਕ ਤੋਂ ਕੀਤੀ ਅਸੀਂ ਸ਼ੁਰੂ ਇਹ?
ਸਰ, ਇਹ ਸੇਲ ਹੋਈ ਹੈ 1 ਜੁਲਾਈ 2025 ਤੋਂ ਸਟਾਰਟ ਹੋਈ ਹੈ ਜੀ ਰਾਖੀ ਬੰਪਰ ਸੇਲ ਮੇਲਾ, ਜਿਹੜੀ ਕਿ 15 ਅਗਸਤ ਤੱਕ ਚੱਲੂਗੀ। 15 ਅਗਸਤ ਸ਼ਾਮ ਨੂੰ ਇਨਾਮ ਕੱਢੇ ਜਾਣਗੇ।